ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ Thread creation ਤੋਂ। ਹਾਂਜੀ, ਅੱਜ ਨਾ ਆਪਾਂ ਤੁਹਾਨੂੰ ਪ੍ਰਿੰਟਡ ਸੂਟ ਦਿਖਾ ਰਹੇ ਹਾਂਗੇ, ਜੋ ਕਿ ਬਰਬਰੀ ਪ੍ਰਿੰਟ ਦੇ ਵਿੱਚ ਨੇਗੇ, ਬਰਬਰੀ ਸਟੱਫ ਹੈਗਾ। ਇੱਕ ਆਹ ਵਾਲਾ ਸੂਟ ਹੈਗਾ, ਇਹ ਵੀ ਬਰਬਰੀ ਦੇ ਵਿੱਚ ਹੀ ਹੈਗਾ। ਇਹ ਆਪਣਾ ਪਾਊਡਰ ਬਲੂ ਕਲਰ ਦਾ ਸੂਟ ਹੈਗਾ। ਤੁਸੀਂ ਵੇਖ ਸਕਦੇ ਹੋ, ਇਹਦੇ ਵਿੱਚ ਲਾਈਟ ਸ਼ੇਡ ਦੇ, ਬਿਲਕੁਲ ਸਕਿਨ ਕਲਰ ਦੇ ਲਾਈਟ ਸ਼ੇਡ ਦੇ ਫਲਾਵਰ ਬਣੇ ਹੋਏ ਨੇ ਕਿ ਬਹੁਤ ਸੋਹਣੀ ਪ੍ਰਿੰਟਿੰਗ ਬਣੀ ਹੋਈ ਹੈਗੀ। ਤੇ ਇਹਦੇ ਨਾਲ ਆਪਾਂ ਪਾਊਡਰ ਬਲੂ ਕਲਰ ਦੀ ਹੀ ਬਾਟਮ ਲਗਾਈ ਹੋਈ ਹੈ ਮਸਲੀਨ ਦੀ, ਪਿਓਰ ਮਸਲੀਨ ਦੀ ਬਾਟਮ ਲੱਗੀ ਹੋਈ ਹੈਗੀ। ਇਸ ਤਰ੍ਹਾਂ ਹੀ ਇਹਦੇ ਵਿੱਚ ਇੱਕ ਇਹ ਵਾਲਾ ਕਲਰ ਹੈਗਾ। ਇਹ ਕਲਰ ਹੈਗਾਗਾ ਸਕਿਨ ਕਲਰ ਦਾ। ਇਹ ਸਕਿਨ ਕਲਰ ਦਾ ਸੂਟ ਹੈਗਾ। ਇਹਦੇ ਤੇ ਵੀ ਬਹੁਤ ਸੋਹਣਾ ਪ੍ਰਿੰਟ ਹੋਇਆ ਹੋਇਆ ਹੈਗਾ, ਬਹੁਤ ਵਧੀਆ ਪ੍ਰਿੰਟਿੰਗ ਹੈ ਇਹਦੇ ਸੂਟ ਦੀ ਵੀ, ਤੁਸੀਂ ਚੈੱਕ ਕਰ ਸਕਦੇ ਹੋਗੇ। ਨਾਲ ਇਹਦੇ ਸਕਿਨ ਕਲਰ ਦੀ ਹੀ ਬਾਟਮ ਮਸਲੀਨ ਕਾਟਨ ਦੀ ਲੱਗੀ ਹੋਈ ਹੈ, ਪਿਓਰ ਮਸਲੀਨ ਕਾਟਨ ਦੀ ਬਾਟਮ ਲੱਗੀ ਹੋਈ ਹੈਗੀ। ਬਾਕੀ ਫੈਬਰਿਕ ਬਹੁਤ ਵਧੀਆ ਹੈਗਾ, ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਫੈਬਰਿਕ ਹੈਗਾ। ਤੇ ਇੱਕ ਇਹਦੇ ਵਿੱਚ ਆਪਾਂ ਇਹ ਵਾਲਾ ਕਲਰ ਹੈਗਾ ਲੈਤਾ। ਇਹ ਵੇਖੋ ਜੀ, ਇੱਕ ਆਹ ਵਾਲਾ ਕਲਰ ਹੈਗਾ, ਇਹ ਮਲਟੀ ਜਿਹਾ ਕਲਰ ਹੈਗਾ, ਸਕਿਨ ਕਲਰ ਦਾ ਬੇਸ ਹੈਗਾ ਤੇ ਵਿੱਚ ਇਹਦੇ ਮਲਟੀ ਕਲਰ ਨੇਗੇ। ਤੇ ਇਹਦੇ ਨਾਲ ਆਪਾਂ ਪੈਰਟ ਕਲਰ ਦੀ ਬਾਟਮ ਲਗਾਈ ਹੋਈ ਹੈ ਮੈਂ, ਇਹ ਵੀ ਮਸਲੀਨ ਕਾਟਨ ਦੀ ਹੈਗੀ, ਤੁਸੀਂ ਚੈੱਕ ਕਰ ਸਕਦੇ ਹੋ। ਇੱਕ ਇਸ ਬਰਬਰੀ ਦੇ ਵਿੱਚ ਹੀ ਆਪਾਂ ਬਲੈਕ ਕਲਰ ਦਾ ਸੂਟ ਰੈਡੀ ਕੀਤਾ ਹੈਗਾ। ਇਹ ਵਾਲਾ ਹੈਗਾ ਜਿਹੜਾ, ਇਹ ਬਲੈਕ ਕਲਰ ਦਾ ਹੈਗਾ। ਆਹ ਵਾਲੀ ਇਹਦੀ ਪ੍ਰਿੰਟਿੰਗ ਹੈਗੀ, ਤੁਸੀਂ ਚੈੱਕ ਕਰ ਸਕਦੇ ਹੋ। ਬਲੈਕ ਕਲਰ ਦੀ ਵੀ ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈਗੀ। ਬਾਕੀ ਇਸ ਤਰ੍ਹਾਂ ਦਾ ਵੀ ਮਸਲੀਨ ਕਾਟਨ ਦੀ ਬਾਟਮ ਵੀ ਬਹੁਤ ਵਧੀਆ ਲੱਗੀ ਹੋਈ ਹੈਗੀ। ਬਾਕੀ ਬਰਬਰੀ ਦਾ ਸਟੱਫ ਆ ਜਿਹੜਾ, ਬਹੁਤ ਹੀ ਵਧੀਆ ਸਟੱਫ ਹੈਗਾ, ਬਹੁਤ ਵਧੀਆ ਹੈਗਾ। ਗਰਮੀ ਦੇ ਵਿੱਚ ਵੀ ਵਧੀਆ ਵੀਅਰ ਕਰ ਸਕਦੇ ਆਪਾਂ ਇਸ ਨੂੰ, ਬਹੁਤ ਵਧੀਆ ਸੂਟ ਬਣਦੇ ਨੇਗੇ। ਤੁਸੀਂ ਵੀ ਇਸ ਤਰ੍ਹਾਂ ਦਾ ਕੋਈ ਵੀ ਸੂਟ ਜੇ ਸਾਥੋਂ ਬਾਏ ਕਰਨਾ ਤਾਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ, ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋਗੇ, ਤਾਂ ਤੁਹਾਨੂੰ ਵੀ ਅਸੀਂ ਇਹ ਸੂਟ ਭੇਜ ਸਕਦੇ ਹਾਂ। ਇੱਕ ਆਪਾਂ ਜੀ ਅੱਜ ਤੁਹਾਨੂੰ ਦਿਖਾ ਰਹੇ ਹਾਂਗੇ ਆਰਕੰਡੀ ਦੇ। ਆਰਕੰਡੀ ਦੇ ਵਿੱਚ ਆਪਾਂ ਇਹ ਇੱਕ ਆਹ ਵਾਲੇ ਕਲਰ ਦਾ ਸੂਟ ਹੈਗਾ, ਤੁਸੀਂ ਵੇਖ ਸਕਦੇ ਹੋਗੇ। ਇਹ ਹੈਗਾ ਗਾ ਥੋੜਾ ਜਿਹਾ, ਜਿਵੇਂ ਕਹਿ ਸਕਦੇ ਆਪਾਂ ਡਾਰਕ ਪਿਸਤਾ ਕਲਰ ਨਹੀਂ ਹੁੰਦਾ, ਜਿਵੇਂ ਡਾਰਕ ਪਿਸਤਾ ਸ਼ੇਡ ਦਾ ਸੂਟ ਹੈਗਾ। ਇਹ ਆਰਕੰਡੀ ਸਟੱਫ ਦੇ ਵਿੱਚ ਹੈਗਾ ਤੇ ਆ ਇਹਦੀ ਨਾਲ ਬਾਟਮ ਲੱਗੀ ਹੋਈ ਹੈਗੀ। ਬਾਟਮ ਇਹਦੀ ਕੈਮਰਿਕ ਕਾਟਨ ਦੀ ਹੈਗੀ, ਪਿਸਤਾ ਸ਼ੇਡ ਦੀ ਬਾਟਮ ਲੱਗੀ ਹੋਈ ਹੈ। ਤੁਸੀਂ ਬਿਲਕੁਲ ਨੇੜੇ ਤੋਂ ਚੈੱਕ ਕਰ ਸਕਦੇ ਹੋਗੇ ਸੂਟ। ਇਹਦੀ ਪ੍ਰਿੰਟਿੰਗ ਵੀ ਬਹੁਤ ਸੋਹਣੀ ਬਣੀ ਹੋਈ ਹੈਗੀ, ਬਹੁਤ ਜ਼ਿਆਦਾ ਸੋਬਰ ਜਿਹਾ ਸੂਟ ਬਣਿਆ ਹੋਇਆ ਹੈਗਾ, ਚੈੱਕ ਕਰ ਸਕਦੇ ਹੋ। ਐਵੇਂ ਹੀ ਜੇ ਤੁਸੀਂ ਵੀ ਇਸ ਤਰ੍ਹਾਂ ਦਾ ਕੋਈ ਵੀ ਸੂਟ ਬਾਏ ਕਰਨਾ ਤਾਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋਗੇ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਅਸੀਂ ਆਪਣਾ ਨੰਬਰ ਸੈਂਡ ਕਰ ਦਿਆਂਗੇ, ਤੁਸੀਂ ਨੰਬਰ ਲੈ ਕੇ ਸਾਨੂੰ WhatsApp ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੈਗੇ। ਤੁਹਾਡੇ ਘਰ ਤੱਕ ਅਸੀਂ ਸੂਟ ਪਹੁੰਚਾ ਦਾਂਗੇ। ਧੰਨਵਾਦ।